ਇਸ ਵਕਤ ਅਸੀਂ ਬਠਿੰਡਾ ਦੀ ਠੰਡੀ ਸੜਕ ਤੇ ਮੌਜੂਦ ਹੈ ਤੇ ਜਿਹੜੀ ਇਹ ਠੰਡੀ ਸੜਕ ਹੈ, ਇਹ ਕਿਹਾ ਜਾਂਦਾ ਕਿ ਅੰਗਰੇਜ਼ਾਂ ਵੇਲੇ ਦੀ ਬਣਾਈ ਹੋਈ ਸੜਕ ਹੈ ਇਹ।
ਠੰਡੀ ਸੜਕ ਦਾ ਮਤਲਬ ਇਹ ਸੀ ਵੀ ਇਹ ਸਾਰੀ ਜਿਹੜੀ ਸੜਕ ਹੈ ਕੱਚੀ ਹੁੰਦੀ ਸੀ ਮਿੱਟੀ ਦੀ, ਆਲੇ ਦੁਆਲੇ ਬਿਲਕੁਲ ਉੱਪਰ ਛੱਤ ਹੁੰਦੀ ਸੀ, ਧੁੱਪ ਦੀ ਇੱਕ ਵੀ ਕਿਰਨ ਜਿਹੜੀ ਇਸ ਸੜਕ ਤੇ ਨਹੀਂ ਸੀ ਪੈਂਦੀ। ਇੱਥੇ ਅੰਗਰੇਜ਼ ਨਾਚ ਦੇਖਦੇ ਹੁੰਦੇ ਸੀ, ਮੁਜਰਾ ਜਿਹਨੂੰ ਕਹਿ ਦਿੰਦੇ ਪੰਜਾਬੀ ਕੈਬਰੇ ਆ, ਉਹ ਇੱਥੇ ਦੇਖਦੇ ਹੁੰਦੇ ਸੀ।
ਨਾ ਜੀ, ਮੋਜਰਾ ਕੈਬਰੇ ਡਾਂਸ ਕਹਿੰਦੇ ਆ।
ਇਹ ਨਾਚ ਘਰ ਆਪਾਂ ਉੱਥੇ ਹੀ ਖੜੇ ਹਾਂ। ਹਿੱਸਾ ਸੀ ਜਿਹੜਾ ਜਿੱਥੇ ਆਪਾਂ ਖੜੇ, ਇੱਥੇ ਸਤਲੁਜ ਹੁੰਦਾ ਸੀ, ਜਿਹੜਾ ਇਸ ਵੇਲੇ ਫਿਰੋਜ਼ਪੁਰ ਹੈ, ਉਸ ਰਿਸਕ ਦਾ ਰਿਸਕ ਦਾ ਚਲਾ ਗਿਆ।
ਅੱਛਾ। ਹੂੰ ਹੂੰ
ਇਹ ਕਿਲੇ ਦੇ ਨਾਲ ਹੀ ਰਜ਼ੀਆ ਸੁਲਤਾਨ ਨੇ ਛਲਾਂਗ ਮਾਰੀ ਸੀ। ਸ਼ੇਰ ਸ਼ਾਹ ਸੂਰੀ ਮਾਰਗ ਹੁੰਦਾ ਸੀ।
ਸ਼ੇਰ ਸ਼ਾਹ ਸੂਰੀ ਜਿਹੜਾ ਹੋਇਆ ਵਾ ਮੁਗਲਾਂ ਦਾ।
ਹਾਂ, ਜਿਹੜਾ ਅਕਬਰ ਦੀਆਂ ਫੌਜਾਂ ਸੀਗੀਆਂ ਜਿਹੜੀਆਂ, ਉਹ ਇਸ ਸੜਕ ਤੋਂ ਲੰਘਦੀਆਂ ਸੀ।
ਹਾਂਜੀ ਹਾਂਜੀ।
Indian dog is not allow, ਯਾਨੀ ਕਿ ਬੰਦਿਆਂ ਨੂੰ, ਹਾਂ, ਡੋਗ ਕਿਹਾ ਜਾਂਦਾ ਸੀ, ਬੰਦੇ ਨੂੰ ਡੋਗ ਕਹਿੰਦੇ ਸੀ ਅੰਗਰੇਜ਼।
ਇੰਡੀਅਨ ਡੌਗ ਦੇ। ਅੱਛਾ, ਹੈ। ਅੱਛਾ ਅੱਛਾ
ਜਿਹੜੇ ਅੰਗਰੇਜ਼ਾਂ ਦੀ ਅੱਜ ਅਸੀਂ ਚਾਕਰੀ ਕਰਨ ਜਾ ਰਹੇ ਹਾਂ ਨਾ, ਉਹ ਇੱਥੇ ਸਾਡੇ ਤੋਂ ਚਾਕਰੀ ਕਰਾਉਂਦੇ ਸੀ।
ਅੱਛਾ, ਇਹ ਸੁਣਿਆ ਵੀ ਜਿਹੜਾ ਸ਼ਹਿਰ ਪਰਲੇ ਪਾਸੇ ਆ ਹੁਣ, ਪਰ ਇੱਧਰ ਸ਼ਹਿਰ ਹੁੰਦਾ ਸੀਗਾ,
ਸ਼ਹਿਰ ਸਾਰੀ ਰਾਜਧਾਨੀ ਇੱਥੇ ਸੀ, ਕਿਉਂਕਿ ਵਸਦਾ ਹੀ ਇੱਥੇ ਸੀ ਏਰੀਆ, ਅੰਗਰੇਜ਼ ਸਾਰੇ ਲੋਕ ਇੱਥੇ ਰਹਿੰਦੇ ਸੀ।
ਇਹੀ ਸੀ ਇੱਧਰ ਬਸ, ਉਧਰ ਖਾਲੀ ਸੀਗਾ।
ਉਧਰ ਕੱਲਾ ਜਿਹੜਾ ਪੂਜਾ ਵਾਲਾ ਮਹੱਲਾ, ਉੱਥੇ ਇੱਕ ਹਾਤਾ ਜਿਹਾ ਹੁੰਦਾ ਸੀਗਾ ਜਾਂ ਇੱਕ ਹਾਤਾ ਸਾਹਮਣੇ ਸਟੇਸ਼ਨ ਦੇ ਸਾਹਮਣੇ ਹੁੰਦਾ ਸੀ, ਇੰਨੀ ਕੁ ਆਬਾਦੀ।
ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਕਰਨ ਤੇ ਤੁਸੀਂ ਦੇਖ ਰਹੇ ਹੋ Panj Pani TV. ਇਸ ਵਕਤ ਅਸੀਂ ਬਠਿੰਡਾ ਦੀ ਠੰਡੀ ਸੜਕ ਤੇ ਮੌਜੂਦ ਹੈ ਤੇ ਜਿਹੜੀ ਇਹ ਠੰਡੀ ਸੜਕ ਹੈ, ਇਹ ਕਿਹਾ ਜਾਂਦਾ ਕਿ ਅੰਗਰੇਜ਼ਾਂ ਵੇਲੇ ਦੀ ਬਣਾਈ ਹੋਈ ਸੜਕ ਹੈ। ਇਹ ਕਰੀਬ 1 ਤੋਂ 1.5 ਕਿਲੋਮੀਟਰ ਹੈ ਤੇ ਇੱਥੇ ਬਹੁਤ ਸਾਰੀਆਂ ਇਹੀ ਇਮਾਰਤਾਂ ਨੇ ਜਿਹੜੀਆਂ ਕਿ ਇਤਿਹਾਸਿਕ ਹੈ, ਅੰਗਰੇਜ਼ਾਂ ਵੇਲੇ ਦੀਆਂ ਨੇ, ਬਿਲਡਿੰਗਸ ਹੈਗੀਆਂ, ਅਫਸਰ ਦੇ ਕੋਠੀਆਂ ਨੇ, ਕੁਆਟਰ ਹੈ। ਪਰ ਅੱਜ ਬਾਈ ਵਿਜੇ ਕੁਮਾਰ ਐਮਸੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨੇ ਦੱਸਿਆ ਕਿ ਇੱਕ ਹੋਰ ਇਹਦਾ ਨਾਮ ਹੈ ਜਿਹੜਾ ਕਿਸੇ ਨੂੰ ਅੱਜ ਕੱਲ੍ਹ ਪਤਾ ਨਹੀਂਗਾ ਅੱਜ ਤੱਕ। ਬਾਈ ਨਾਲ ਗੱਲ ਕਰਦੇ ਹਾਂ ਕਿ ਕੀ ਇਤਿਹਾਸ ਹੈ ਇਸ ਸੜਕ ਦਾ ਤੇ ਕੀ ਨਵਾਂ ਨਾਮ ਦਾ ਦੱਸਿਆ ਇਹਨਾਂ ਨੇ, ਉਹਦੇ ਬਾਰੇ ਕੀ ਕਹਾਣੀ ਹੈਗੀ ਆ। ਬਾਈ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇਹ ਜਾਣਕਾਰੀ ਲੈਣਾ ਹੈ ਠੰਡੀ ਸੜਕ ਬਾਰੇ ਜੀ। ਕੀ ਨਾਮ ਪਹਿਲਾਂ ਦੱਸਿਓ, ਠੰਡੀ ਸੜਕ ਕਿਵੇਂ ਪਿਆ ਨਾਮ ਇਹਦਾ ਇਹ ਠੰਡੀ ਸੜਕ?
ਇਹ ਜਿਹੜੀ ਠੰਡੀ ਸੜਕ ਹੈ, ਇਹ ਅੰਗਰੇਜ਼ਾਂ ਦੇ ਟਾਈਮ ਤੇ ਸੀ, ਜਦੋਂ ਇੱਧਰਲਾ ਏਰੀਆ ਵਸਿਆ 1899 ਦੀ ਗੱਲ ਹੈ, ਅੱਜ ਤੋਂ ਜਾਣੀ 130 35 ਸਾਲ ਪਹਿਲਾਂ ਦੀ ਗੱਲ ਹੈ। ਉਦੋਂ ਇਹ ਸੜਕ ਵਸੀ ਸੀ, ਉਸ ਟਾਈਮ ਤੇ ਇਹਦਾ ਨਾਮ ਠੰਡੀ ਸੜਕ ਰੱਖਿਆ ਗਿਆ। ਕਈ ਲੋਕ ਕਹਿੰਦੇ ਵੀ ਇਹਦਾ ਨਾਮ ਠੰਡੀ ਸੜਕ ਕਿਵੇਂ ਰੱਖਿਆ ਗਿਆ, ਜਿਵੇਂ ਤੁਸੀਂ ਹੁਣ ਇੱਕ ਕੁਐਸਚਨ ਕੀਤਾ। ਠੰਡੀ ਸੜਕ ਦਾ ਮਤਲਬ ਇਹ ਸੀ ਵੀ ਇਹ ਸਾਰੀ ਜਿਹੜੀ ਸੜਕ ਹੈ ਕੱਚੀ ਹੁੰਦੀ ਸੀ ਮਿੱਟੀ ਦੀ, ਆਲੇ ਦੁਆਲੇ ਬਿਲਕੁਲ ਉੱਪਰ ਛੱਤ ਹੁੰਦੀ ਸੀ, ਧੁੱਪ ਦੀ ਇੱਕ ਵੀ ਕਿਰਨ ਜਿਹੜੀ ਇਸ ਸੜਕ ਤੇ ਨਹੀਂ ਸੀ ਪੈਂਦੀ।
ਹੂੰ ਹੂੰ
ਦੋਨਾਂ ਪਾਸੇ ਇੰਨੀ ਹਰਿਆਵਲ ਸੀ, ਆ ਜਿਵੇਂ ਹਰਿਆਵਲ ਦੋਨਾਂ ਪਾਸੇ ਹੀ ਸੀ, ਐ ਜਾਣੀ ਕਿ ਛਤਰੀ ਬਣੀ ਹੋਈ।
ਹਾਂ ਜੀ, ਹਰਿਆਲੀ ਅੱਜ ਕੱਲ੍ਹ ਵੀ ਹੈਗੀ ਆ। ਜਿਹੜਾ ਦਰਖਤ ਉਸ ਵੇਲੇ ਦਾ ਲਾਏ ਵੇ।
ਤੇ ਉਹ ਤਾਂ ਉਸ ਤੋਂ ਬਾਅਦ ਲੱਗੇ ਉਹਨਾਂ ਦੇ ਪੁਰਾਣੀਆਂ ਗੱਲਾਂ ਨਾ, ਕੁਝ ਪੁਰਾਣੇ ਦਰਖਤ ਹੈਗੇ ਆ, ਕੁਝ ਨਵੇਂ ਆ।
ਹੂੰ ਹੂੰ ਹੂੰ
ਤੇ ਉਹ ਜਦੋਂ ਬਣਦੀ ਸੀ ਸ਼ਾਮ ਨੂੰ, ਜਿਹੜੇ ਇੰਡੀਅਨ ਲੋਕ ਹੁੰਦੇ ਸੀ।
ਹੂੰ
ਇੰਡੀਅਨ ਲੋਕਾਂ ਤੋਂ ਉਸ ਟਾਈਮ ਤੇ ਜਿਹੜੇ ਅੰਗਰੇਜ਼ ਆ, ਅੰਗਰੇਜ਼ਾਂ ਦੀਆਂ ਕੋਠੀਆਂ ਹੁੰਦੀਆਂ ਸੀ ਜਿਹੜੀਆਂ ਸਾਰੀਆਂ।
ਹੂੰ
ਆ ਜਿੱਥੇ ਖੜੇ ਨਾਚ ਘਰ ਸਕੂਲ ਹੁੰਦਾ ਸੀ, ਇੱਥੇ ਨਾਚ ਦੇਖ ਆ ਨਾਚ ਘਰ, ਇੱਥੇ ਨਾਚ ਦੇਖਦੇ ਹੁੰਦੇ ਸੀਗੇ।
ਨਾਚ ਘਰ ਉਹ ਦਿਖਾ ਦਿਓ ਮਾੜਾ ਜਿਹਾ ਨਾਚ ਘਰ।
ਇੱਥੇ ਅੰਗਰੇਜ਼ ਨਾਚ ਦੇਖਦੇ ਹੁੰਦੇ, ਮੁਜਰਾ ਜਿਹਨੂੰ ਕਹਿ ਦਿੰਦੇ ਪੰਜਾਬੀ, ਕੈਬਰੇ ਆ, ਉਹ ਇੱਥੇ ਦੇਖਦੇ ਹੁੰਦੇ ਸੀ।
ਨਾਚ ਦੇ ਮੁਜਰਾ ਕੈਬਰੇ ਡਾਂਸ ਕਹਿੰਦੇ ਆ।
ਇਹ ਨਾਚ ਘਰ ਆਪਾਂ ਉੱਥੇ ਹੀ ਖੜੇ।
ਅੱਛਾ।
ਇਹ ਠੰਡੀ ਸੜਕ 1.5-2 ਕਿਲੋਮੀਟਰ ਦੀ, 2 ਦੇ ਲਗਭਗ ਹੈਗੀ ਉੱਥੋਂ ਤੋਂ ਲੈ ਕੇ ਉਹ ਲਾਸਟ ਤੱਕ, ਲਾਲ ਸਿੰਘ ਬਸਤੀ ਦੇ ਨੁੱਕਰ ਤੇ ਜਾ ਕੇ ਮੁੜਦੀ ਹੈ।
ਹੂੰ ਹੂੰ
ਇਹ ਸੜਕ ਤੋਂ ਜਿਹੜੇ ਸਾਡੇ ਇੰਡੀਅਨ ਲੋਕ ਸੀ, ਉਹਨਾਂ ਤੋਂ ਚਾਕਰੀ ਕਰਾਉਂਦੇ ਸੀ। ਚਾਕਰੀ ਕਰਾ ਕੇ ਮੁਸ਼ਕਾਂ ਦੇ ਨਾਲ, ਮੁਸ਼ਕ ਹੁੰਦੇ ਸੀ ਉਸ ਟਾਈਮ ਤੇ ਜਿਹੜੇ ਕਨ੍ਹਈਆ ਜੀ ਨੇ ਵਰਤੇ, ਜਿਵੇਂ ਕਨ੍ਹਈਆ ਜੀ ਨੇ ਵਰਤੇ ਜਿਹੜੇ ਆਪਣੇ ਸਾਡੇ ਬਾਬਾ ਜੀ ਨੇ, ਜਦੋਂ ਜੰਗ ਲੱਗ ਰਹੀ ਸੀ, ਜਿਹੜੇ ਬੰਦੇ ਫੱਟੜ ਹੋ ਜਾਂਦੇ ਉਹਨਾਂ ਨੂੰ ਪਾਣੀ ਪਿਆਇਆ ਜਾਂਦਾ ਸੀ, ਉਵੇਂ ਮੁਸ਼ਕਾਂ ਦੇ ਨਾਲ ਇਹਨਾਂ ਤੋਂ ਪਾਣੀ ਛਿੜਕਵਾਇਆ ਜਾਂਦਾ ਸੀ।
ਹੂੰ ਆਹ ਜਿਹੜੇ ਉਹ ਪਾਣੀ ਪਾਉਂਦੇ ਸੀ ਪਾਣੀ। ਹੂੰ ਹੂੰ
ਤੇ ਇੱਥੇ ਮਿੱਟੀ ਦੀ ਧੂੜ ਨਹੀਂ ਸੀ ਉੱਡਦੀ, ਜਿਵੇਂ ਅੱਜ ਧੂੜ ਹੀ ਧੂੜ ਹੈ, ਉਦੋਂ ਧੂੜ ਨਹੀਂ ਸੀ ਉੱਡਦੀ ਇੱਥੇ।
ਅੱਛਾ। ਧੂਲ ਜੀ। ਉਦੋਂ ਤੁਸੀਂ ਦੱਸਿਆ ਸੀ ਕੱਚੀ ਸੀ ਇਹ, ਕੱਚੀ ਹੋਣ ਦੇ ਬਾਵਜੂਦ ਧੂਲ ਨਹੀਂ ਉੱਡਦੀ ਸੀਗੀ, ਪਰ ਹੁਣ ਪੱਕੀ ਹੈ ਫਿਰ ਵੀ ਧੂਲ ਉੱਡਦੀ ਹੈ।
ਹਾਂ, ਇਹ ਕੱਚੀ ਸੀ ਨਾ, ਉਸ ਤੋਂ ਬਾਅਦ ਫਿਰ ਹਾਂ ਬਿਲਕੁਲ ਵੀ ਪੱਕੀ ਵਾ ਧੂੜ ਆ, ਹੁਣ ਤਾਂ ਮਿੱਟੀ ਮਿੱਟੀ ਹੋ ਗਈ ਚਾਰੋਂ ਪਾਸੇ।
ਹੂੰ
ਉਦੋਂ ਧੂਲ ਦੀ ਇੱਕ ਬੂੰਦ ਨਹੀਂ। ਜੋ ਸਾਡੇ ਬਜ਼ੁਰਗ ਦੱਸ ਗਏ, ਮੈਂ ਉਹ ਦੱਸ ਰਿਹਾ, ਕਿਉਂਕਿ ਮੇਰੀ ਤਾਂ ਉਦੋਂ ਉਮਰ ਹੀ ਹੈ ਨਹੀਂ ਸੀ, ਅੱਜ ਤੋਂ 100 150 ਸਾਲ ਪੁਰਾਣੀਆਂ ਗੱਲਾਂ।
ਹੂੰ ਹੂੰ ਹੂੰ
ਮੈਂ ਤਾਂ ਜੋ ਬਜ਼ੁਰਗਾਂ ਤੋਂ ਸੁਣਦਾ ਸੀ, ਮੈਂ ਆਪਦੇ ਪਿਓ ਤੋਂ ਸੁਣਦਾ, ਆਪਦੀ ਮਾਵਾਂ ਤੋਂ ਸੁਣਦਾ, ਉਹ ਗੱਲਾਂ ਤੁਹਾਡੇ ਨਾਲ ਉਜਾਗਰ ਕਰ ਰਿਹਾ।
ਹੂੰ ਹੂੰ
ਅਸੀਂ ਇੱਧਰ ਆ ਕੇ 1968 ਦੇ ਅੰਦਰ ਵਸ ਗਏ ਸੀ ਇਸ ਏਰੀਏ ਦੇ ਅੰਦਰ, ਤੇ ਉਦੋਂ ਦੀਆਂ ਗੱਲਾਂ ਸੁਣਦੇ ਸੀਗੇ ਅੰਗਰੇਜ਼ਾਂ ਦੇ ਟਾਈਮ 'ਚ, ਜਿਹੜੇ ਕੋਈ ਅੰਗਰੇਜ਼ ਪੁਰਾਣੇ ਇੱਥੇ ਲੱਗੇ ਹੁੰਦੇ ਸੀ 1899 ਤੇ, ਜਿਹੜੇ ਆਪਣਾ ਪਾਣੀ ਆਪਣਾ ਰੇਲਵੇ 'ਚ ਲੱਗੇ ਹੁੰਦੇ ਸੀ।
ਹੂੰ ਹੂੰ
ਸਭ ਤੋਂ ਵੱਡੀ ਗੱਲ ਹੈ ਵੀ ਬਠਿੰਡਾ ਇੱਕ ਹੱਬ ਸੀ, ਪੀਣ ਵਾਲਾ ਪਾਣੀ ਵੀ ਇੱਥੋਂ ਹੀ ਸਪਲਾਈ ਹੁੰਦਾ ਸੀ ਫਿਰੋਜ਼ਪੁਰ ਤੱਕ, ਫਿਰੋਜ਼ਪੁਰ ਤੱਕ, ਇੱਧਰ ਨਹੀਂ, ਫਿਰੋਜ਼ਪੁਰ ਤੱਕ, ਫਿਰੋਜ਼ਪੁਰ ਤੱਕ ਟ੍ਰੇਨਾਂ ਰਾਹੀਂ।
ਅੱਛਾ ਜੀ। ਆ ਲੈਣੋਂ ਪਾਰ। ਅੱਛਾ ਅੱਛਾ, ਫਿਰੋਜ਼ਪੁਰ ਤੱਕ, ਯਾਨੀ ਬਠਿੰਡਾ ਮੇਨ ਸੀ ਇੱਕ ਤਰ੍ਹਾਂ ਰਾਜਧਾਨੀ ਟਾਈਪ ਸੀਗਾ।
ਹਾਂਜੀ ਹਾਂਜੀ, ਰਾਜਧਾਨੀ ਟਾਈਪ ਹੀ ਸਮਝ ਲਓ ਜੀ।
ਹੂੰ
ਇੱਥੋਂ ਹੀ ਜਾਂਦਾ ਸੀ ਸਾਰਾ ਪਾਣੀ ਟ੍ਰੇਨਾਂ ਦੇ ਨਾਲ ਭਰ ਭਰ ਕੇ।
ਅੱਛਾ। ਹਾਂ।
ਤੇ ਉਸ ਟਾਈਮ ਤੇ ਤਾਂ ਇੱਥੋਂ ਦੇ ਜਿਹੜੇ ਲੋਕ ਸੀ ਪੀਪਿਆਂ ਨਾਲ ਪਾਣੀ ਲੈ ਕੇ ਜਾਂਦੇ ਸੀ, ਪੀਪਿਆਂ ਨਾਲ।
ਅੱਛਾ, ਟ੍ਰੇਨਾਂ ਤੇ ਜਾਂਦੇ ਸੀ ਫਿਰ ਪੀਪਿਆਂ ਦੇ ਨੇੜੇ ਤੇ ਲੋਕਲ।
ਨਹੀਂ ਨਹੀਂ, ਪੀਪੇ ਦਾ ਇੱਥੇ ਲੋਕ ਦੇ ਉਸ ਟਾਈਮ ਤੇ 5 ਰੁਪਏ ਦਾ ਪੀਪਾ ਦਿੰਦੇ ਸੀਗੇ, ਜਿਹੜੇ ਲੋਕ ਉੱਧਰੋਂ ਮੰਗਾਉਂਦੇ ਸੀ ਪਾਣੀ।
ਅੱਛਾ ਅੱਛਾ।
ਉਹ ਇੱਥੇ ਐ ਮੁਸਕਾ ਰੱਖਿਆ ਹੁੰਦਾ ਸੀ ਬੱਗੀ ਵਾਂਗੂ, ਜਿਵੇਂ ਸਰਬਨ ਨੇ ਰੱਖੀ ਹੋਈ ਸੀ।
ਨਹੀਂ, ਉਹ ਪਾਣੀ ਆਮ ਤੌਰ ਤੇ ਬਾਹਰ ਹੈ ਨਹੀਂ ਸੀਗਾ, ਇਹ ਇੱਥੋਂ ਹੀ ਜਾਂਦਾ ਜਿਹੜਾ ਘੱਟ ਸੀਗਾ।
ਪਾਣੀ ਉਦੋਂ ਘੱਟ ਸੀ ਨਾ, ਉਦੋਂ ਪਾਣੀ ਸੀ, ਕਿਉਂਕਿ ਇਹ ਸਾਰਾ ਦਰਿਆਈ ਹਿੱਸਾ ਸੀ ਜਿਹੜਾ ਜਿੱਥੇ ਆਪਾਂ ਖੜੇ, ਇੱਥੇ ਸਤਲੁਜ ਹੁੰਦਾ ਸੀ, ਜਿਹੜਾ ਇਸ ਵੇਲੇ ਫਿਰੋਜ਼ਪੁਰ ਹੈ।
ਅੱਛਾ। ਹੂੰ ਹੂੰ
ਉਸ ਰਿਸਕ ਦਾ ਚਲਾ ਗਿਆ। ਇਹ ਕਿਲੇ ਦੇ ਨਾਲ ਹੀ ਰਜ਼ੀਆ ਸੁਲਤਾਨ ਨੇ ਛਲਾਂਗ ਮਾਰੀ ਸੀ ਦਰਿਆ 'ਚ।
ਹੂੰ ਜਿਹੜਾ ਬਠਿੰਡਾ ਕਿਲ੍ਹਾ।
ਹਾਂਜੀ, ਜਿਹੜਾ ਦਰਿਆ, ਕਿਲਾ ਹਮੇਸ਼ਾ ਦਰਿਆ ਦੇ ਕਿਨਾਰੇ ਹੀ ਬਣਦਾ ਸੀ, ਇਸ ਕਰਕੇ ਵੀ ਜਿਹੜਾ ਕਿਲਾ ਦਰਿਆ ਦੇ ਕਿਨਾਰੇ, ਸਤਲੁਜ ਜਿਹੜਾ ਇਸ ਵੇਲੇ ਉੱਥੇ ਆਪਣਾ ਫਿਰੋਜ਼ਪੁਰ ਦੇ ਲਾਗੇ ਪਹੁੰਚ ਗਿਆ ਪਾਕਿਸਤਾਨ ਦੇ ਨਾਲ, ਉਹ ਇੱਥੇ ਬਹਿੰਦਾ ਸੀ ਕਿਸੇ ਟਾਈਮ।
ਹਾਂਜੀ ਹੂੰ ਹੂੰ ਇੱਥੇ ਸੀਗਾ, ਰਾਹ ਬਦਲ ਗਿਆ, ਉਧਰ ਕਰ ਲਿਆ।
ਹਾਂ, ਜਿਹੜਾ ਇੱਥੇ ਰਜ਼ੀਆ ਸੁਲਤਾਨ ਨੂੰ ਕੈਦ ਇੱਥੇ ਕੀਤਾ ਗਿਆ ਨਾ ਬਠਿੰਡੇ ਦੇ ਅੰਦਰ। ਬਠਿੰਡਾ ਬਹੁਤ ਇਤਿਹਾਸਿਕ ਹੈ।
ਹਾਂਜੀ, ਬਠਿੰਡੇ ਕਿਲ੍ਹਾ। ਹਾਂਜੀ ਹਾਂਜੀ।
ਤੇ ਇਹ ਜਿਹੜੀ ਠੰਡੀ ਸੜਕ ਹੈ, ਉਸ ਟਾਈਮ ਤੇ 1899 ਦੀ ਗੱਲ ਹੈ, ਉਸ ਟਾਈਮ ਤੇ ਇਹ ਸੜਕ ਜੋ ਸੁਣਿਆ ਉਦੋਂ ਦੀ ਹੈ।
ਨਹੀਂ। ਹੂੰ
ਉਦੋਂ ਪਹਿਲਾਂ ਇੱਥੇ ਸ਼ੇਰ ਸ਼ਾਹ ਸੂਰੀ ਮਾਰਗ ਹੁੰਦਾ ਸੀ।
ਸ਼ੇਰ ਸ਼ਾਹ ਸੂਰੀ ਜਿਹੜਾ ਹੋਇਆ ਮੁਗਲਾਂ ਦਾ।
ਹਾਂ, ਜਿਹੜਾ ਅਕਬਰ ਦੀਆਂ ਫੌਜਾਂ ਸੀਗੀਆਂ ਜਿਹੜੀਆਂ, ਉਹ ਇਸ ਸੜਕ ਤੋਂ ਲੰਘਦੀਆਂ ਸੀ।
ਹਾਂਜੀ ਹਾਂਜੀ। ਮਤਲਬ ਕਿ ਤੁਸੀਂ ਕਹਿੰਦੇ ਹੋ ਵੀ ਇਹ ਸੜਕ ਦਾ ਨਾਮ ਸ਼ੇਰ ਸ਼ਾਹ ਸੂਰੀ ਸੀਗਾ, ਮਾਰਗ ਸੀਗਾ।
ਹਾਂ, ਸ਼ੇਰ ਸ਼ਾਹ ਸੂਰੀ ਮਾਰਗ ਹੈ। ਕੋਈ ਪੁਰਾਣੇ ਟਾਈਮ ਤੇ ਮੈਨੂੰ ਕਿਸੇ ਨੇ ਕਿਹਾ ਵੀ ਉਹ ਜਿਹੜਾ ਲੈਣਾ ਦੇ ਨਾਲ ਨਾਲ ਗਣਪਤੀ ਕਲੇਵ, ਉਹਦੀ ਬੈਕ ਸਾਈਡ ਤੇ ਇੱਕ ਉੱਥੇ ਸਾਈ ਨਗਰ ਪਤਾ ਨਹੀਂ ਕਿਹੜਾ, ਉੱਥੇ ਇਹਦਾ ਸ਼ਾਇਦ ਪੱਥਰ ਵੀ ਲੱਗਿਆ ਹੋਇਆ।
ਹਾਂਜੀ ਹਾਂਜੀ। ਹੁਣ ਲੱਗਿਆ ਹੁਣ ਵੀ?
ਮੈਨੂੰ ਸੁਣਿਆ, ਮੈਂ ਗਿਆ ਨਹੀਂ, ਦੇਖਿਆ ਮੈਂ।
ਕਿੰਨਾ ਟਾਈਮ ਹੋ ਗਿਆ, ਪੁਰਾਣੀ ਗੱਲ ਹੋਈ ਤਾਂ।
ਹਾਂ, ਤਾਂ ਬਹੁਤ ਪੁਰਾਣੀਆਂ ਗੱਲਾਂ ਹੈ ਨਾ, ਮੇਰੇ ਖਿਆਲ ਜੇ 1800, ਇਹ ਤਾਂ ਮੈਂ ਤੁਹਾਡਾ 3 ਸਾਲ 400 ਸਾਲ ਪੁਰਾਣੀ ਗੱਲ ਕਰ ਰਿਹਾ, ਜੋ ਸੁਣਿਆ ਸੁਣਾਈਆਂ ਗੱਲਾਂ, ਜਿਵੇਂ ਸਾਡਾ ਇਤਿਹਾਸ ਫਰੋਲਦੇ ਆਂ ਆਪਾਂ।
ਦਬ ਗਿਆ ਹੋਣਾ। ਦਬ ਗਿਆ ਹੋਣਾ ਪੱਥਰ। ਹਾਂਜੀ ਹਾਂਜੀ। ਹੂੰ ਹੂੰ।
ਉਹ ਬਣੀ, ਉਹ ਸ਼ੇਰ ਉੱਥੋਂ ਅਕਬਰ ਦੀਆਂ ਫੌਜਾਂ ਲੰਘਦੀਆਂ ਸੀ।
ਅੱਛਾ, ਕਿੱਥੇ ਤੱਕ ਜਾਂਦੀ ਸੀ ਸੜਕ ਇਹ?
ਇਹ ਸੜਕ ਦਿੱਲੀ ਤੱਕ।
ਦਿੱਲੀ ਤੱਕ। ਜਿਹੜਾ ਹੁਣ ਰਾਹ ਦਿੱਲੀ ਨੂੰ ਜਾਂਦਾ ਸਿੱਧਾ ਸੀਗਾ।
ਇਹ ਜਿਹੜੀ ਸੜਕ ਹੈ, ਇਹ ਸੜਕ ਨਾ 45 ਫੁੱਟੀ ਸੀ।
ਅੱਛਾ, ਹੁਣ ਵੀ ਲੱਗਦੀ ਹੈ 45 ਦਾ।
45 ਫੁੱਟ। ਜਿਹੜੇ ਦਰਖਤ ਅੱਜ ਇੱਥੇ ਲੱਗੇ ਆ, ਜਿਵੇਂ ਆਹ ਦਰਖਤ ਹੈ, ਇਹ ਦਰਖਤ ਇੱਥੇ ਹੁੰਦੇ ਸੀ,
ਹਾਂਜੀ, ਇੱਥੇ ਸੀਗੇ। ਓਕੇ, ਠੀਕ ਹੈ ਜੀ।
ਇਹ ਦਰਖਤ ਇੱਥੇ ਹੁੰਦੇ ਸੀ। ਫਿਰ ਕਈਆਂ ਨੇ ਇੱਥੋਂ ਪੱਟ ਪੱਟ ਕੇ ਵੇਚਤੇ, ਜਦੋਂ ਸੁੱਕ ਗਿਆ, ਸੜ ਗਿਆ, ਜਿਵੇਂ ਵੀ ਹੋਇਆ। ਰੇਲਵੇ ਦੇ ਕੁਝ ਪਹਿਲਾਂ ਦੇ ਅਫਸਰ ਸੀ, ਉਦੋਂ ਕੋਈ ਪੁਲਿਸ ਪਲਸ ਤਾਂ ਇੰਨੀ ਐਕਸ਼ਨ ਚ ਹੁੰਦੀ ਨਹੀਂ ਸੀ, ਨਾ ਹੀ ਦਰਖਤਾਂ ਵਾਲੇ ਇੰਨੇ ਐਕਸ਼ਨ ਚ ਹੁੰਦੇ ਸੀ, ਉਹ ਵੱਢ ਵੁੱਢ ਕੇ ਵੇਚ ਦਿੰਦੇ ਸੀ।
ਅੱਛਾ, ਇੱਕ ਹੋਰ ਗੱਲ ਸੁਣੀ ਆ ਵੀ ਇੱਥੇ ਐਂਟਰੀ ਨਹੀਂ ਸੀ ਇੰਡੀਅਨ ਜਿਹੜੇ ਭਾਰਤੀ ਸੀ ਆਪਣੇ।
ਇੱਥੇ ਬੋਰਡ ਲੱਗਿਆ ਹੁੰਦਾ ਸੀ ਨਾ ਉਸ ਟਾਈਮ ਤੇ,
ਥੋੜਾ ਛਾਂ ਜੋ ਥੋੜਾ।
"Not dog Indian allow", ਯਾਨੀ ਕਿ ਜਿਹੜਾ ਸਾਡੇ, ਹਾਂ ਜਾਂ ਨਹੀਂ ਨਹੀਂ, ਬੰਦਿਆਂ ਨੂੰ ਹੀ ਕੁੱਤਾ ਕਿਹਾ ਜਾਂਦਾ ਸੀ।
Dogs and Indian are not allowed. ਹੂੰ ਹੂੰ। ਦੋਨੇ ਮਤਲਬ ਇੰਡੀਅਨ ਤੇ ਕੁੱਤੇ ਇੱਥੇ ਕਹਿੰਦੇ ਜਿਵੇਂ ਲਿਖਦੇ ਸੀ ਅਲਾਉਡ ਨਹੀਂ ਸੀ ਇੱਥੇ, ਜਿਵੇਂ ਕਈ ਹੋਟਲਾਂ 'ਚ ਲਿਖਦੇ ਸੀਗੇ।
ਬੰਦਿਆਂ, ਹਾਂ, ਉਹ ਨਹੀਂ ਨਹੀਂ, ਕੁੱਤੇ ਨਹੀਂ ਸੀ ਲਿਖਦੇ, ਉਹ ਬੰਦਿਆਂ ਨੂੰ ਕੁੱਤੇ ਲਿਖਦੇ ਸੀ।
ਹੂੰ, ਅੱਛਾ,
"Indian dog is not allow", ਯਾਨੀ ਕਿ ਬੰਦਿਆਂ ਨੂੰ, ਹਾਂ, ਡੌਗ ਕਿਹਾ ਜਾਂਦਾ ਸੀ, ਬੰਦੇ ਨੂੰ ਡੌਗ ਕਹਿੰਦੇ ਸੀ ਅੰਗਰੇਜ਼।
ਇੰਡੀਅਨ ਡੌਗ ਨਹੀਂ ਅਲਾਉਡ। ਅੱਛਾ ਅੱਛਾ, ਐਂ ਕਹਿੰਦੇ ਸੀ। ਅੱਛਾ ਅੱਛਾ।
ਜਿਹੜੇ ਅੰਗਰੇਜ਼ਾਂ ਦੀ ਅੱਜ ਅਸੀਂ ਚਾਕਰੀ ਕਰਨ ਜਾ ਰਹੇ ਹਾਂ ਨਾ, ਉਹ ਇੱਥੇ ਸਾਡੇ ਤੋਂ ਚਾਕਰੀ ਕਰਾਉਂਦੇ ਸੀ।
ਹੂੰ ਹੂੰ
ਉਹੀ ਗੱਲ ਆ, ਹੁਣ ਅਸੀਂ ਆਜ਼ਾਦ ਕਰਾਂਦੇ ਮਰ ਗਏ, ਹੁਣ ਅਸੀਂ ਜਾ ਕੇ ਉਹਨਾਂ ਨੂੰ ਆਪ ਹੀ ਮੰਤਰ ਕਰਤਾ ਵੀ ਆਜੋ ਫਿਰ ਦੁਬਾਰਾ ਕਬਜ਼ਾ ਕਰ ਲਓ।
ਹੂੰ।
ਅਸੀਂ ਉਧਰ ਪਹੁੰਚ ਗਏ। ਉਹ ਇਸ ਕਰਕੇ ਜਿਹੜੇ ਠੰਡੀ ਸੜਕ ਹੈ, ਇਹਦਾ ਨਾਮ ਤਾਂ ਹੀ ਦੁਹਰਾਇਆ ਗਿਆ। ਠੰਡੀ ਸੜਕ 45 ਫੁੱਟ ਚੌੜੀ ਹੈ।
ਇਹ ਠੰਡੀ ਹੁੰਦੀ ਸੀ ਸੜਕ?
ਠੰਡੀ ਦਾ ਮਤਲਬ ਤਾਂ ਇਹ ਹੋ ਗਿਆ ਨਾ ਵੀ ਜਦੋਂ ਮਿੱਟੀ ਸੀਗੀ ਉਸ ਟਾਈਮ ਤੇ ਵਾਤਾਵਰਨ ਸੀ, ਵਹੀਕਲ ਨਾਮ ਦੀ ਕੋਈ ਚੀਜ਼ ਹੀ ਨਹੀਂ ਸੀ।
ਸੜਕ, ਹਾਂ ਹਾਂ।
ਅੱਜ ਮੈਂ ਤੁਸੀਂ ਲੋਕਡਾਊਨ ਵੇਲੇ ਜੱਜਮੈਂਟ ਕੀਤੀ ਵੀ ਜਲੰਧਰ ਤੋਂ ਪਹਾੜ ਨਜ਼ਰ ਆਉਣ ਲੱਗ ਗਏ ਸੀ ਨੈਣਾ।
ਹਾਂਜੀ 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 ਹਾਂਜੀ। ਸਾਫ਼ ਹੋ ਗਿਆ ਜੀ।
ਹਾਂਜੀ, ਪ੍ਰਦੂਸ਼ਣ ਹੀ ਹੈ ਨਾ।
ਪ੍ਰਦੂਸ਼ਣ ਹੈ ਨਹੀਂ ਜਿਹਦੇ ਛਿੜਕਾਅ ਕਰਨ ਦੇ ਜਿੱਥੇ।
ਹਾਂ, ਉਹ ਛਣਕਾਅ ਕਰ ਦਿੰਦੇ ਸੀ ਪਹਿਲਾਂ। ਆਪਣੇ ਨਗਰ ਨਿਗਮ ਵਾਲੇ ਕਮੇਟੀਆਂ ਵੀ ਕਰਦੀਆਂ ਸੀਗੀਆਂ।
ਹੂੰ
ਮੌਸਮ ਉਹ ਤਾਂ ਪਤਾ ਨਹੀਂ ਕੀ ਗੱਲ ਬੰਦ ਕਰਤਾ, ਪਹਿਲਾਂ ਕੀਤਾ ਜਾਂਦਾ ਸੀ।
ਹੂੰ ਹੂੰ।
ਜਿਵੇਂ ਜਿਵੇਂ ਪਾਣੀ ਵੱਧ ਗਿਆ, ਉਵੇਂ ਉਵੇਂ ਬੰਦ ਕਰਤਾ। ਨਹੀਂ ਤਾਂ ਪਹਿਲਾਂ ਜਿਹੜੀਆਂ ਸੜਕਾਂ ਕੱਚੀਆਂ ਹੁੰਦੀਆਂ ਸੀ, ਉੱਥੇ ਕਮੇਟੀ ਪਾਣੀ ਛਿੜਕਦੀ ਸੀ ਸ਼ਾਮ ਨੂੰ ਕੈਂਟਰਾਂ ਦੇ ਨਾਲ।
ਅੱਛਾ, ਇਹ ਸੁਣਿਆ ਵੀ ਜਿਹੜਾ ਸ਼ਹਿਰ ਪਰਲੇ ਪਾਸੇ ਆ ਹੁਣ, ਪਹਿਲਾਂ ਇੱਧਰ ਸ਼ਹਿਰ ਹੁੰਦਾ ਸੀਗਾ,
ਸ਼ਹਿਰ ਸਾਰੀ ਰਾਜਧਾਨੀ ਇੱਥੇ ਸੀ, ਕਿਉਂਕਿ ਵਸਦਾ ਹੀ ਇੱਥੇ ਸੀ ਏਰੀਆ, ਅੰਗਰੇਜ਼ ਸਾਰੇ ਲੋਕ ਇੱਥੇ ਰਹਿੰਦੇ ਸੀ।
ਇਹੀ ਸੀ। ਇੱਧਰ ਵੱਧ, ਉਧਰ ਖਾਲੀ ਸੀਗਾ।
ਉਧਰ ਕੱਲਾ ਜਿਹੜਾ ਪੂਜਾ ਵਾਲਾ ਮਹੱਲਾ, ਉੱਥੇ ਇੱਕ ਹਾਤਾ ਜਿਹਾ ਹੁੰਦਾ ਸੀਗਾ, ਜਾਂ ਇੱਕ ਹਾਤਾ ਸਾਹਮਣੇ ਸਟੇਸ਼ਨ ਦੇ ਸਾਹਮਣੇ ਹੁੰਦਾ ਸੀ, ਇੰਨੀ ਕੁ ਆਬਾਦੀ ਸੀ।
ਅੱਛਾ, ਜੇ ਨਿਆਜ਼ ਮੁਹੰਮਦ ਦਾ ਇੱਕ ਮਧੋਕਪੁਰਾ।
ਆ ਨਿਆਜ਼ ਮੁਹੰਮਦ ਮਤਲਬ ਇਹ ਇੰਨੀ ਕੁ ਆਬਾਦੀ ਹੁੰਦੀ ਸੀ। ਆਹ ਜਿਹੜਾ ਗਾਂਧੀ ਮਾਰਕੀਟ ਹੈ, ਇੱਥੇ ਸਿਨੇਮਾ ਹੁੰਦਾ ਸੀ, ਇੱਥੇ ਟਾਂਗੇ ਖੜਦੇ ਸੀ ਸਟੇਸ਼ਨ ਤੇ, ਨਾਵਲਟੀ ਸਿਨੇਮਾ ਹੁੰਦਾ ਸੀ ਸ਼ਾਇਦ ਇੱਥੇ।
ਹੂੰ ਹੂੰ ਹੂੰ। ਉਦੋਂ ਆਬਾਦੀ ਬੜੀ ਘੱਟ ਹੋਣੀ ਹੈ ਜੀ।
ਉਦੋਂ ਤਾਂ ਪਰਦੇ ਉੱਪਰ ਪਰਦੇ ਲੱਗੇ ਹੁੰਦੇ ਸੀ, ਸਕਰੀਨਾਂ ਸਕਰੂਨਾਂ ਤਾਂ ਹੁੰਦੀਆਂ।
ਮਤਲਬ ਬਠਿੰਡੇ ਦੀ ਆਬਾਦੀ ਬੜੀ ਘੱਟ ਹੋਊ।
ਉਦੋਂ ਤਾਂ ਆਬਾਦੀ ਮੇਰੇ ਖਿਆਲ ਦੀ ਮਸਾਂ ਹੀ 10-12 ਹਜ਼ਾਰ ਮਸਾਂ ਹੀ ਸੀ ਤੇ ਅੱਜ ਤਾਂ 5 ਲੱਖ ਨੂੰ ਟੱਪ ਗਈ।
ਅੱਛਾ, ਅੱਜ ਟੱਪ ਗਿਆ।
ਹੁਣ ਤਾਂ ਇਹ ਹੱਬ ਬਣ ਚੁੱਕਿਆ ਹੈ, ਮੈਡੀਸਨ ਦਾ ਵੀ ਹੱਬ ਹੈ ਇਹ, ਕੀ ਕਹਿੰਦੇ ਆ, ਪੜ੍ਹਾਈ ਦਾ ਵੀ ਹੱਬ ਹੈ, ਆਪਣਾ ਸਾਰਾ ਰਿਫਾਈਨਰੀ ਇੱਥੇ ਆ ਗਈ, ਐਨਐਫਐਲ ਇੱਥੇ ਆ ਗਈ, ਏਮਸ ਇੱਥੇ ਆ ਗਿਆ।
ਅੱਬਾ।
ਹੁਣ ਤਾਂ ਇਹ ਹੱਬ ਬਣ ਚੁੱਕਿਆ।
ਅੱਛਾ, ਜਿਵੇਂ ਤੂੰ ਦੱਸਿਆ ਵੀ ਇੱਧਰ ਸ਼ਹਿਰ ਸੀਗਾ ਪਹਿਲਾਂ ਤੇ ਲਾਈਨਾਂ ਦੇ ਨਾਮ 1 ਨੰਬਰ, 2 ਨੰਬਰ ਪਲੇਟਫਾਰਮ ਵੀ ਇੱਧਰੋਂ ਸ਼ੁਰੂ ਹੁੰਦੇ ਆ, ਹੁਣ ਹਜੇ ਵੀ ਉੱਧਰ ਬਦਲੇ ਨਹੀਂ ਗਏ।
ਉਹ ਬਦਲੇ ਨਹੀਂ ਗਏ ਪਲੇਟਫਾਰਮ। ਇਹ ਤਾਂ ਇੱਧਰ ਸਿਰਫ ਅੰਗਰੇਜ਼ ਜਾਂਦੇ ਸੀ ਨਾ ਉੱਧਰਲੇ ਪਾਸੇ, ਅੰਗਰੇਜ਼ ਹੀ ਜਾਂਦੇ।
ਹੂੰ
ਉਦੋਂ ਸਵਾਰੀਆਂ ਤੇ ਇੰਨੀਆਂ ਹੁੰਦੀਆਂ ਸੀ ਟ੍ਰੇਨਾਂ ਤੇ।
ਹੂੰ
ਆਪਾਂ 100 ਸਾਲ ਕਰ ਰਹੇ ਨਾ, ਆਪਣਾ ਦੇਸ਼ ਤਾਂ 47 ਚ ਆਜ਼ਾਦ ਹੋਇਆ ਨਾ।
ਹਾਂਜੀ।
47 ਤੋਂ ਬਾਅਦ ਹੀ ਟ੍ਰੇਨਾਂ ਦਾ ਰੂਟ ਫੜਿਆ ਨਾ ਪਬਲਿਕ ਨੇ ਆਪਣੀ ਨੇ।
ਹੂੰ
ਉਦੋਂ ਪਹਿਲਾਂ ਤਾਂ ਲੋਕ ਜਾਂਦੇ ਸੀ, ਘੋੜਿਆਂ ਤੇ ਜਾਂਦੇ ਸੀ ਜਾਂ ਹਾਥੀਆਂ ਤੇ ਜਾਂਦੇ ਸੀ ਜਾਂ ਊਠਾਂ ਤੇ ਜਾਂਦੇ ਸੀ।
ਹੂੰ ਹੂੰ
ਉਦੋਂ ਤਾਂ ਸਫ਼ਰ ਹੀ ਐ ਹੁੰਦਾ ਸੀ, ਜਿਵੇਂ ਵਿਆਹ ਹੁੰਦੇ ਸੀ ਉਦੋਂ ਵੀ ਐਂ ਹੁੰਦੇ ਸੀ।
ਅੱਛਾ, ਇੱਥੇ ਹੋਰ ਵੀ ਬਹੁਤ ਕੋਈ ਇਤਿਹਾਸਿਕ ਹੈਗਾ ਸੜਕ ਤੇ ਕਹਿੰਦੇ, ਜਿਵੇਂ ਤੁਸੀਂ ਅਨਾਜ ਘਰ ਦੱਸਿਆ ਜਿਵੇਂ।
ਇੱਥੇ ਬਹੁਤ ਸਾਰਾ ਇਤਿਹਾਸਿਕ ਹੈ ਜੀ। ਆ ਜਿਵੇਂ ਨਾਚ ਘਰ ਹੋ ਗਿਆ, ਆ ਚਰਚ ਹੋ ਗਈ, ਇਹ ਗ੍ਰੀਨ ਉਜਾੜ ਸੀ ਅੰਗਰੇਜ਼ਾਂ ਦਾ।
ਹੂੰ
ਗ੍ਰੀਨ ਉਜਾੜ ਵੀ ਇਹਨੂੰ ਕਿਹਾ ਜਾਂਦਾ ਹੈ।
ਅੱਛਾ।
ਗ੍ਰੀਨ ਉਜਾੜ ਮੀਨਿੰਗ ਵੀ ਆ ਜਿਹੜੀ ਇੱਥੋਂ ਰਾਹ ਜਿਹੜੀ ਹੈ ਸੜਕ ਤੁਹਾਨੂੰ ਮੈਂ ਕਹਿ ਰਿਹਾ, ਆ ਜਿਹੜਾ ਪੁਲ ਬਣਿਆ ਓਵਰ ਬ੍ਰਿਜ ਪਰਲੇ ਪਾਸੇ, ਜਿਹਦਾ ਲੰਬਾ ਸੰਘਰਸ਼ ਚੱਲਿਆ ਸੀ, ਉਹਦੇ ਥੱਲੇ ਇੱਕ ਕ੍ਰਿਸਚਨ ਰਾਮ ਬਾਗ ਹੈ।
ਹਾਂਜੀ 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 ਹਾਂਜੀ।
ਇਹ ਸਾਰੀਆਂ ਡੈੱਡ ਬੋਡੀਆਂ ਕ੍ਰਿਸਚਨ ਅੱਜ ਵੀ ਉੱਥੇ, ਕਿਉਂਕਿ ਉਸ ਵੇਲੇ ਦਾ ਹੈ।
ਅੱਛਾ ਅੱਛਾ, ਉਸ ਵੇਲੇ ਦਾ ਉਹ ਜਿਹੜਾ।
ਇਹ ਸਾਰੀ ਗ੍ਰੀਨ ਉਜਾੜ ਜਗ੍ਹਾ ਹੈ, ਰੇਲ ਦੀ ਨਹੀਂ ਹੈ ਇਹ।
ਅੱਛਾ, ਗ੍ਰੀਨ ਯਾਰਡ ਦਾ ਮਤਲਬ ਕੀ?
ਗ੍ਰੀਨ ਉਜਾੜ ਦਾ ਮਤਲਬ ਵੀ ਇਹ ਕ੍ਰਿਸਚਨਾਂ ਦੀ ਜਗ੍ਹਾ ਸੀ।
ਅੱਛਾ, ਠੀਕ ਹੈ।
ਗ੍ਰੀਨ ਉਜਾੜ ਜਿੱਥੇ ਗ੍ਰੀਨ ਆਪਣਾ ਜਿਵੇਂ ਆਪਾਂ ਰਾਮਬਾਗ ਲਈ ਜਗ੍ਹਾ ਛੱਡ ਦਿੰਦੇ,
ਪੇੜ ਪੌਦੇ ਲੱਗਿਆ ਤਾਂ ਨਹੀਂ ਯਾਰ, ਤੇ ਗ੍ਰੀਨ ਯਾਰਡ ਕਹਿੰਦੇ ਸੀ।
ਗ੍ਰੀਨ ਤਾਂ ਹੋ ਹੀ ਗਿਆ ਨਾ, ਜੋ ਗ੍ਰੀਨ ਯਾਰਡ ਜਦੋਂ ਦਰਖਤ ਹੀ ਦਰਖਤ ਹੁੰਦੇ ਸੀ, ਗ੍ਰੀਨ ਤਾਂ ਹੋ ਹੀ ਗਿਆ।
ਹਾਂਜੀ। ਹਾਂ।
ਪਰ ਜਿੱਥੇ ਆਪਣਾ ਦਫਨਾਉਂਦੇ ਸੀਗੇ ਬੰਦੇ, ਉਹ ਇਹੀ ਰਸਤਾ ਸੀ ਤੇ ਉੱਥੇ ਰਾਮਬਾਗ ਸੀ ਇਹਨਾਂ ਦਾ।
ਅੱਛਾ,
ਇਹ ਸਾਰੀ ਜਗ੍ਹਾ ਹੀ ਇਹਨਾਂ ਦੀ ਸੀ।
ਠੀਕ ਹੈ ਜੀ।
ਬਾਅਦ ਚ ਆ ਕੇ ਰੇਲਵੇ ਨੇ ਆਪਦੇ ਅੰਡਰ ਚਲੀ ਗਈ।
ਚਰਚ ਵੀ ਦੱਸਿਆ ਕਹਿੰਦੇ ਬਹੁਤ ਪੁਰਾਣੀ ਹੈ ਇਹ।
ਆ ਚਰਚ ਬਹੁਤ ਪੁਰਾਣੀ ਆ, ਪੁਰਾਣੀ ਟੈਂਕੀ ਬਣੀ ਹੋਈ ਹੈ 1899 ਦੀ ਆ। ਸਟੇਸ਼ਨ ਤੇ ਨੀਂਹ ਪੱਥਰ ਧਰੇ 1899 ਦੇ।
ਉਸ ਵੇਲੇ ਦਾ
ਯਾਦਗਾਰਾਂ ਬਹੁਤ ਹੈ ਇੱਥੇ, ਉਹ ਜਨਰਲ ਆਫਿਸ ਬਣਿਆ ਹੋਇਆ, ਬਹੁਤ ਕੁਝ ਯਾਦਗਾਰਾਂ ਪਈਆਂ ਆਪਣੇ ਤਾਂ।
ਜਨਰਲ। ਹੂੰ
ਜਿਵੇਂ ਹੁਣ ਕਿਲ੍ਹਾ ਸਾਹਿਬ ਵੀ ਪੁਰਾਣਾ ਹੀ ਹੈ, ਕਿਉਂਕਿ ਉਸ ਟਾਈਮ ਤੇ ਜਿਹੜੀ ਆਬਾਦੀ, ਜਦੋਂ ਤੁਸੀਂ ਦੇਖੋ ਸਤਲੁਜ ਇੱਥੇ ਪੈਂਦਾ ਸੀ, ਆਬਾਦੀ ਕਿੰਨੀ ਕੁ ਹੋਣੀ, ਤੁਸੀਂ ਅੰਦਾਜ਼ਾ ਲਾਓ।
ਹੂੰ ਹੂੰ ਬਹੁਤ ਘੱਟ ਹੋ ਜਾਂਦੀ। ਹਾਂ, ਉਸ ਵੇਲੇ ਦਾ ਜਿਵੇਂ ਅੱਜ ਦਾ ਮਾਹੌਲ ਬਹੁਤ ਬਦਲ ਗਿਆ ਹੁੰਦਾ ਜੀ।
ਹਾਂ, ਅੱਜ ਦੇ ਹਾਲਾਤ ਦੇ ਮੁਤਾਬਕ ਜਿਹੜੀ ਸੜਕ ਹੈ ਇਹਦੀ ਕੋਈ ਰਿਪੇਅਰ ਨਹੀਂ ਕਰਾਉਂਦਾ ਰੇਲਵੇ, ਤਾਂ ਚੁੱਪ ਹੀ ਬੈਠਾ। ਇੱਕ ਦੋ ਵਾਰੀ ਮੈਂ ਹੀ ਜਾ ਕੇ ਤੇ ਪ੍ਰਦਰਸ਼ਨ ਪ੍ਰਦੂਸ਼ਣ ਕੀਤਾ ਤੇ ਉਦੋਂ ਇਹਨਾਂ ਨੇ ਕੀਤਾ, ਉਦੋਂ ਇਹਨਾਂ ਨੇ ਪਰਚਾ ਵੀ ਦੇਤਾ ਸੀ ਮੇਰੇ ਤੇ। ਤੇ ਉਦੋਂ ਮੈਂ ਇਹੀ ਗੱਲ ਕਹਿ ਕੇ ਵੀ ਇਹ ਜਿਹੜਾ ਸੜਕ ਤੁਹਾਡੀ ਨਹੀਂ ਹੈ, ਇਹ ਨਗਰ ਨਿਗਮ ਹੀ ਇਹਨੂੰ ਰਿਪੇਅਰ ਕਰਾਉਂਦਾ।
ਹੂੰ
ਜਦੋਂ ਮੇਰੇ ਵਰਗਾ ਜਾ ਕੇ ਕਹਿੰਦਾ ਟੱਟੀ ਸੜਕ ਟੁੱਟੀ ਪਈ ਹੈ। ਹੁਣ ਜਿਵੇਂ ਉਹ ਪੁਲ ਟੁੱਟਿਆ, ਉਵੇਂ ਇਹਦੀ ਸੜਕ ਦੀ ਵੈਲਿਊ ਇੰਨੀ ਵੱਧ ਗਈ ਕਿ ਲੱਖ 1.5 ਲੱਖ ਦੀ ਆਬਾਦੀ ਸ਼ਾਮ ਨੂੰ ਇਹਦੇ ਤੇ ਅਪ ਡਾਊਨ ਕਰ ਰਹੀ ਹੈ।
ਹੂੰ ਹੂੰ ਹੂੰ
ਇਹ ਸਾਹ ਨਹੀਂ ਲੈ ਰਹੀ ਸੜਕ, ਰਾਤ ਨੂੰ ਮਿਲ ਲੈਂਦੀ, ਦਿਨੇ ਵੀ ਨਹੀਂ ਲੈਂਦੀ, ਪਰ ਇਹਦੇ ਕਨੀ ਕੋਈ ਗੌਰ ਨਹੀਂ ਕਰਦਾ, ਨਾ ਤਾਂ ਰੇਲਵੇ ਕਰਦਾ।
ਹੂੰ
ਰੇਲਵੇ ਕੋਲ ਆ ਇੰਨੀ ਜਗ੍ਹਾ ਪਈ ਹੈ, ਕਿਉਂ ਨਹੀਂ ਇਹਨੂੰ 40 ਫੁੱਟੀ 45 ਫੁੱਟੀ ਕਰ ਦਿੱਤਾ ਜਾਂਦਾ, ਜਦੋਂ ਕਾਗਜ਼ਾਂ 'ਚ 45 ਫੁੱਟ ਹੈ।
ਹੂੰ ਕਰਨੀ ਚਾਹੀਦੀ। ਬਹੁਤ ਸੋਹਣੀ ਬਣਦੀ।
ਐਂ ਹੀ ਮਗਰ ਜਿਹੜੀ ਸੜਕ ਆ ਉਹਨੂੰ ਗਰਮ ਸੜਕ ਕਹਿੰਦੇ ਸੀ ਪਿਛਲੇ ਪਾਸੇ, ਉਹਨੂੰ ਗਰਮ ਸੜਕ ਕਹਿੰਦੇ।
ਜਿਹੜੇ ਨਾਲ ਵਾਲੀ ਕੋਲ ਉਹ ਗਰਮ ਹੁੰਦੀ ਆ।
ਆਹ ਗਰਮ ਦਾ ਮਿਲ ਵੀ ਉੱਥੇ ਮਿੱਟੀ ਨਹੀਂ ਸੀ ਹੁੰਦੀ, ਉੱਥੇ ਦਰਖਤ ਘੱਟ ਸੀਗੇ, ਇਹਨੂੰ ਠੰਡੀ ਕਹਿੰਦੇ ਸੀ, ਉਹਨੂੰ ਗਰਮ ਕਹਿੰਦੇ ਸੀ।
ਘੱਟ ਗਈ। ਠੀਕ ਹੈ ਜੀ।
ਉੱਥੇ ਜਿਵੇਂ ਸਿਵਲ ਹਸਪੀਟਲ ਉਸ ਟਾਈਮ ਤੇ ਬਣਿਆ ਹੋਇਆ ਉਦੋਂ ਦਾ ਰੇਲਵੇ ਦਾ ਪੁਰਾਣਾ, ਉਸੇ ਟਾਈਮ ਦਾ।
ਉਸ ਵੇਲੇ ਦਾ ਰੇਲਵੇ ਹਸਪਤਾਲ ਅੰਗਰੇਜ਼ਾਂ ਵੇਲੇ।
ਜਿਹੜੀਆਂ ਛੱਤਾਂ 1800 ਤੋਂ 18,000 ਸੰਨ ਚ ਬਣੀਆਂ, ਉਹ ਅੱਜ ਵੀ ਉਵੇਂ ਹੀ ਖੜੀਆਂ।
ਹੂੰ
ਉਹਨਾਂ ਦਾ ਮਟੀਰੀਅਲ ਅੱਜ ਵੀ ਉਵੇਂ ਹੀ ਬੋਲਦਾ।
ਮੈਂ ਸੁਣਿਆ ਉਹ 'ਚ ਕਿੱਲ ਠੋਕੀ ਨਹੀਂ ਜਾਂਦੀ ਉਹਦੇ।
ਨਾ ਕਿੱਲ ਠੋਕੀ ਜਾਵੇ, ਨਾ ਲੱਕੜ ਨੂੰ ਘੁੰਨ ਲੱਗੇ, ਨਾ ਸਰੀਏ ਨੂੰ ਜੱਗ ਲੱਗੇ, ਨਾ ਗਾਰਡਰਾਂ ਨੂੰ ਜਰ ਲੱਗਿਆ। ਅੱਜ ਕੱਲ ਤਾਂ ਜਿਹੜੇ ਉਸ ਤੋਂ ਬਾਅਦ ਬਣਾਏ ਉਹ ਤਾਂ ਝੜ ਗਏ, ਡਿੱਗ ਪਏ, ਦੁਬਾਰਾ ਵੀ ਬਣਾਤੇ।
ਉਦੋਂ ਹਾਂ, ਉਦੋਂ ਬਾਅਦ ਜਿਵੇਂ ਉਹ ਪੁਲ ਢਹਿ ਗਿਆ ਸੀਗਾ ਤੇ ਉਹਦੇ ਸਾਹਮਣੇ ਇੱਕ ਬਿਲਡਿੰਗ ਵੀ ਹੈਗੀ, 1899 ਲਿਖਿਆ ਉਹਤੇ।
ਹਾਂਜੀ ਹਾਂਜੀ।
ਤੇ
ਆਹ ਦੇਖੋ ਨਾ, ਜਿਹੜੀ ਇਹ ਸੜਕ ਪੁਰਾਣੀ ਬਣੀ ਸੀ, ਜਿਵੇਂ ਹੁਣ ਆਹ ਲਾ ਲਓ, ਇਹ ਪਰਲਾ ਹਿੱਸਾ ਬਣਿਆ ਹੋਇਆ, ਇਹ ਬਾਅਦ ਚ ਥੋੜਾ ਜਿਹਾ ਉਰਲਾ ਛੱਤਾ ਉਹੀ ਹੈ, ਛੱਤਾ ਉਹੀ ਹੈ, ਥੋੜਾ ਜਿਹਾ ਅੱਗੇ ਆ ਕੇ ਇਹਨਾਂ ਨੇ ਇਹਨੂੰ ਸੈੱਟ ਕੀਤਾ, ਛੱਤਾਂ ਉਹੀ ਹੈ ਸਾਰੀਆਂ।
ਇਹ ਉਸ ਵੇਲੇ ਦਾ ਬਣਿਆ ਹੋਇਆ ਹੈ। ਅੱਛਾ, ਕੰਧ ਬਾਹਰਲੀ ਆ, ਅੰਦਰ ਦਿਖਾ ਦੇ ਮਾੜਾ ਜਿਹਾ। ਚਲੋ ਨਾਚ ਘਰ ਹੈ।
ਛੱਤਾਂ ਜਿਹੜੀਆਂ ਇਹਦੀਆਂ 12 13 13 ਫੁੱਟ ਤੇ ਹੁੰਦੀਆਂ ਸੀ।
ਇਹ ਚੌੜੀਆਂ ਵੀ ਬਹੁਤ ਹੋਣਗੀਆਂ ਅੰਦਰੋਂ ਇਹ ਕੰਧਾਂ
ਇੰਨੀਆਂ ਤੈਅ ਐਡੀ ਐਡੀ ਚੌੜੀਆਂ ਚੂਨੇ ਤੇ ਬਣਦੀ ਸੀ ਨਾ ਉਦੋਂ, ਚੂਨੇ ਦੀਆਂ ਸੜਕਾਂ ਔਰ ਚੂਨੇ ਦੀਆਂ ਗਲੀਆਂ, ਥੋੜ੍ਹੀਆਂ ਕੰਧਾਂ ਐਡੀ ਐਡੀਆਂ ਕੰਧਾਂ ਹੁੰਦੀਆਂ, ਆਪਣੇ ਘਰਾਂ ਦੀ ਵੀ ਐਂ ਹੁੰਦੀਆਂ ਸੀ।
ਚੂਨੇ ਦੀ। ਉਹ ਦੇਖੋ ਅੱਜ ਦਾ ਕੰਧਾਂ ਹੁੰਦੀਆਂ ਸੀਗੀਆਂ।
ਹੁਣ ਤਾਂ ਅਸੀਂ ਕਹਿੰਦੇ ਆ ਵੀ ਘਰ 'ਚ ਗਰਮੀ ਬਹੁਤ ਹੈ, ਹੁਣ ਅਸੀਂ ਆਹ ਤਾਂ ਅੱਧੀ ਇੰਚੀ ਤੇ ਗਏ, ਕਿੱਥੇ 20-20 ਇੰਚੀ, ਕਿੱਥੇ ਅੱਧੀ ਇੰਚੀ, ਤੇ ਐਡੀ ਐਡੀਆਂ ਤੇ ਵਿੱਚ ਫਿਰ ਅਗਾਂਹ ਸੀਮੈਂਟ ਲਾਉਂਦੇ ਆ।
ਦੀਵੇ ਚ ਕਿਤੇ
ਉਦੋਂ ਅਸੀਂ ਚੂਨਾ ਲਾਉਂਦੇ ਸੀ, ਚੂਨੇ ਦੇ ਨਾਲ ਖੜਦੀਆਂ ਸੀ ਔਰ ਗਾਰੇ ਨਾਲ ਖੜਦੀਆਂ ਸੀ, ਉਹ ਠੰਡੀਆਂ ਹੁੰਦੀਆਂ ਸੀ, ਉਦੋਂ ਪੱਖਿਆਂ ਦੀ ਲੋੜ ਨਹੀਂ ਸੀ ਪੈਂਦੀ।
ਉਹ ਜ਼ਿਆਦਾ ਮਜ਼ਬੂਤ ਹੁੰਦਾ ਹੈ, ਠੰਡੀਆਂ ਵੀ ਨਾਲੇ ਮਜ਼ਬੂਤ ਵੀ। ਹਾਂ, ਤੇ ਨਾਲ ਛੇਤੀ ਢਹਿ ਜਾਂਦੇ ਆ ਮਕਾਨ ਮਕੂਨ, ਫਿਰ ਮਿਆਦ ਘਟ ਗਈ।
ਹੁਣ ਏਸੀ ਵੀ ਗਰਮੀ ਲੱਗਦੀ। ਜਿਹੜੇ ਮੈਂ ਕਹਿ ਰਿਹਾ ਵੀ ਜਿਹੜੀਆਂ ਅੱਜ ਵੀ ਛੱਤਾਂ ਬਣੀਆਂ ਹੋਈਆਂ, ਤੁਸੀਂ ਅੱਜ ਵੀ ਦੇਖ ਲਓ, ਮੈਨੂੰ ਲੱਗਦਾ ਅਜੇ 200-250 ਸਾਲ ਹੋਰ ਚੱਲਣ।
ਹੂੰ
ਇਹ ਤਾਂ ਰੇਲਵੇ ਵਾਲੇ ਨੂੰ ਧੱਕੇ ਨਾਲ ਢਾਹ ਢਾਹ ਕੇ ਬਣਾ ਰਹੇ ਆ, ਉਹਦਾ ਫਾਇਦਾ ਤਾਂ ਕੋਈ ਹੈ ਨਹੀਂ।
ਹੂੰ
ਜਦੋਂ ਪੁਰਾਣੀਆਂ ਇਮਾਰਤਾਂ ਸਹੀ ਖੜੀਆਂ, ਯਾਦਾਂ ਪਈਆਂ, ਉਹਨੂੰ ਤੋੜਿਆ ਕਿਉਂ ਜਾ ਰਿਹਾ? ਐਡੇ ਐਡੇ ਗਾਰਡਰ ਹੈ ਜੀ ਉਹ, ਮੈਂ ਤਾਂ ਕਮਾਲ ਹੀ ਹੁੰਦੀ, ਮੈਂ ਤਾਂ ਹੈਰਾਨ ਹੈ ਜਿੱਦਾਂ ਗਾਰਡਰ ਅੱਜ ਤੱਕ ਦੇਖੇ, ਐਡੇ ਐਡੇ ਗਾਰਡਰ ਗਲੇ ਨਹੀਂ ਕਦੇ ਵੀ, ਜਰ ਨਹੀਂ ਲੱਗਿਆ ਉਹਨਾਂ ਨੂੰ।
ਬਹੁਤ ਮੋਟੇ ਮੋਟੇ। ਹੁਣ ਤਾਂ ਜੰਗ ਲੱਗ ਗਿਆ, ਹੁਣ ਜੰਗ ਲੱਗ ਗਿਆ।
ਆਹ ਦੇਖੋ, 15 ਫੁੱਟ ਤੋਂ ਥੱਲੇ ਛੱਤ ਹੀ ਨਹੀਂ ਸੀ ਹੁੰਦੀ।
ਬਹੁਤ ਉੱਚੇ ਸੀ।
ਉਹਨਾਂ ਅੰਦਰ ਐਂ ਲੱਗਦਾ ਜਿਵੇਂ ਏਸੀ ਹੁੰਦਾ, ਤੇ ਥੱਲੇ ਜਦੋਂ ਠੰਡ ਹੁੰਦੀ ਸੀ ਥੱਲੇ ਇੱਕੋ ਬਣਿਆ ਹੁੰਦਾ ਸੀਗਾ ਚੁੱਲ੍ਹਾ ਟਾਈਪ, ਉੱਥੇ ਅੱਗ ਲਾ ਕੇ ਸੇਕਦੇ ਸੀ।
ਚੁੱਲ੍ਹਾ ਬਣਾ ਹੋਇਆ ਜੋ ਪੁਰਾਣੀ ਫਿਲਮਾਂ 'ਚ ਦਿਖਾਉਂਦੇ ਸੀਗੇ।
ਹਾਂਜੀ ਹਾਂਜੀ, ਪੁਰਾਣੀਆਂ ਫਿਲਮ ਉਹ ਅੱਜ ਵੀ ਇੱਥੇ ਬਣਿਆ ਹੋਇਆ ਅੰਦਰ।
ਚਲੋ ਵਿਜੇ ਜੀ, ਆਪਾਂ ਕਿਸੇ ਹੋਰ ਦਿਨ ਆਪਾਂ ਕਿਸੇ ਹੋਰ ਸਟੋਰੀ ਕਰਾਂਗੇ ਠੰਡੀ ਸੜਕ ਦੀ, ਜਿਹੜੀਆਂ
ਹਾਂ, ਇਹ ਤਾਂ ਤੁਹਾਨੂੰ ਪਾਰਟ 1, ਪਾਰਟ 2, ਪਾਰਟ 3, ਪਾਰਟ 4 ਦਿਖਾਣਾ ਪੈਣਾ।
ਉਹ ਸੀਰੀਜ਼ ਚਲਾਵਾਂਗੇ। ਜਿਹੜਾ ਤੁਸੀਂ ਦੱਸਿਆ ਨਾ ਵੀ।
ਜਿਵੇਂ ਅੱਜ ਕੱਲ੍ਹ ਫਿਲਮਾਂ ਦੇ ਨਾਮ ਨਹੀਂ ਨਾ ਮਿਲਦੇ, ਉਹ ਬਾਗੀ 2, ਬਾਗੀ 3, ਬਾਗੀ 4 ਜਾਂ ਕੋਈ ਜਿਹੜੀ ਵੀ ਫਿਲਮ ਆਉਂਦੀ ਹੈ।
ਹਾਂਜੀ ਹਾਂਜੀ, <laughs> ਜਿਵੇਂ ਤੁਸੀਂ ਦੱਸਿਆ ਚਰਚ ਬਣੀ ਹੈ, ਹੋਰ ਕੋਠੀਆਂ ਬਣੀਆਂ ਨੇ, ਇਤਿਹਾਸਕ ਟੈਂਕੀਆਂ ਬਣੀਆਂ।
ਹਾਂ, ਚਰਚ, ਪਾਣੀ ਦੀ ਟੈਂਕੀ, ਕੋਠੀਆਂ ਲਾ ਲਓ, ਪਾਣੀ ਦਾ ਆਪਣਾ ਕੀ ਕਹਿੰਦੇ ਆ, ਰਾਮਬਾਗ ਰੇਲਵੇ ਡਰਾਮਟਿਕ ਕਲੱਬ ਹੋ ਗਿਆ, ਸਭ ਪੁਰਾਣੀਆਂ।
ਰੇਲਵੇ ਡਰਾਮੈਟਿਕ ਕਲੱਬ ਹੈ, ਉਹ ਵੀ ਪੁਰਾਣਾ ਨਾ ਬਹੁਤਾ। ਚਲੋ ਦੋਸਤੋ, ਇਹ ਅਸੀਂ ਸ਼ੁਰੂ ਕੀਤੀ ਅੱਜ ਸੀਰੀਜ਼ ਠੰਡੀ ਸੜਕ ਦੀ, ਤੇ ਇਹਦੀਆਂ ਅਨਟੋਲਡ ਸਟੋਰੀਆਂ ਤੁਹਾਨੂੰ ਹੋਰ ਵੀ ਦਿਖਾਵਾਂਗੇ, ਜਿਵੇਂ ਕਿ ਚਰਚ ਹੋ ਗਈ ਪੁਰਾਣੀ 1854 55 ਦੀ ਬਣੀ ਹੋਈ ਹੈ, 1899 ਦੀ ਬਣੀ ਹੋਈ ਹੈ, ਜਨਰਲ ਹਾਊਸ ਹੈ ਤੇ ਡਰਾਮਾਟਿਕ ਕਲੱਬ ਹੈ, ਬਹੁਤ ਕੁਝ ਹੈਗਾ ਇੱਥੇ ਦੇਖਣ ਨੂੰ, ਤੁਹਾਨੂੰ ਦਿਖਾਵਾਂਗੇ, ਬਹੁਤ ਇੰਟਰਸਟਿੰਗ ਹੈ। ਸਾਡੇ ਇਸ ਸੀਰੀਜ਼ 'ਚ ਜੁੜੇ ਰਹੋ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani TV। ਮੈਂ ਦੇਵਕਰਨ, jai hind, ਜੈ ਭਾਰਤ।